ਮੈਂ ਨਾ ਚਵਾਈ ਕਿਤੇ ਕਿਤਨਾ ਮੱਛੀ ਮੋਟਰ ਚੱਲਦੀ ਹੁੰਦੀ।
ਪੂਰੀ ਠੰਡੀ ਸੀਲ ਹੈ।
ਹਾਂਜੀ ਹਾਂਜੀ। ਵੀਰ ਕਿਹੜਾ ਖੜੂਗਾ ਉਹ ਯਾਦ ਕਰੂਗਾ, ਫੇਰ ਆਖੂਗਾ ਫੇਰ ਕੋਈ ਨਾ ਕੋਈ ਝੋਟੀ ਇਹੋ ਜਿਹੀ।
ਕਿ ਮੂਸਿਆਂ ਵਾਲੇ ਮੱਝ ਖੜੀ ਆ ਨਾ। ਹਾਂਜੀ।
ਐ ਟਾਈਮ ਤੇ ਸੋਲਾਂ ਕਿਲੋ ਬੋਲਾ।
ਸੋਲਾਂ ਕਿਲੋ ਬੌਲਾ ਪਰਸੋਂ ਹਨਾ,
ਹਾਂ, ਪਰਸੋਂ ਦੀ ਸੂਈ ਆ, ਪਰਸੋਂ ਸੂਈ ਆ, ਦੁੱਧ ਵੀਹ ਕਿਲੋ ਦਊਗੀ।
ਵੀਹ ਕਿਲੋ ਹਨਾ।
ਹਾਂ, ਇਧਰ।
ਸਤਿ ਸ਼੍ਰੀ ਅਕਾਲ ਸੱਜਣੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਹੀਰੇ ਵੀਰ ਹੋਣਾ ਕੋਲ, ਪਿੰਡ ਮੂਸੇ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਇਹਨਾਂ ਕੋਲ ਦੋ ਪਸ਼ੂ ਵਿਕਾਊ ਆ ਜੀ, ਤੇ ਲੈਂਦੇ ਆ ਵੀਰ ਹੋਣਾ ਤੋਂ ਜਾਣਕਾਰੀ। ਆ ਜਾਓ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਕਿਰਪਾ ਜੀ।
ਕੈ ਸਿਹਤਾਂ ਕਾਇਮ ਨੇ ਪੂਰੀਆਂ?
ਵਧੀਆ ਵਧੀਆ, ਚੜ੍ਹਦੀ ਕਲਾ ਵੀਰ।
ਤੇ ਕਿੰਨੇ ਪਸ਼ੂ ਅੱਜ?
ਦੋ ਆ ਵੀਰ, ਝੋਟੀ ਆ ਕਾ ਤੇ ਇੱਕ ਉਹ ਵਹਿੜ ਆ, ਦੂਜੇ ਸੂਏ ਸੂਈ ਆ, ਉਹ ਪਰਸੋਂ ਸੂਈ ਆ ਤੇ ਮੱਝ ਨੂੰ ਹੋ ਗਏ ਛੇ ਸੱਤ ਦਿਨ, ਛੇ ਕੁ ਦਿਨ ਹੋ ਗਏ ਸੂਈ ਨੂੰ ਅੱਜ।
ਹਾਂਜੀ ਹਾਂਜੀ। ਅੱਛਾ, ਪਰਸੋਂ ਸੂਈ ਹੈ ਨਾ। ਠੀਕ ਹੈ ਜੀ, ਤੇ ਕਰੀਏ ਜਾਣਕਾਰੀ।
ਹਾਂਜੀ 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 ਵੀਰ, ਆ ਟਾਈਮ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਹੋਊਗਾ।
ਹਾਂਜੀ, ਪੰਦਰਾਂ ਕਿਲੋ ਹਨਾ।
ਹਾਂ, ਹਾਜ਼ਰ ਹੋਊ, ਹਾਜ਼ਰ।
ਆ ਜਿਸ ਤਰ੍ਹਾਂ ਮਰਜ਼ੀ ਆਪਦਾ ਤੋਰ ਕੇ ਹਨਾ, ਤਸੱਲੀ ਕਰਕੇ ਲੈ।
ਬਾਰਡਰ ਏਰੀਏ ਦੀ ਝੋਟੀ ਆ, ਬਾਰਡਰ ਏਰੀਆ ਉਧਰੋਂ ਲਈ ਆ ਤੇ ਤਸੱਲੀ ਕਰਕੇ ਆਪਦੀ ਖੜੇ, ਚੋਣ ਦੀ ਸਾਫ ਹੈ, ਭੂਰ ਛੱਟਾ ਹੋਵੇ ਵੱਧ ਘੱਟ ਹੋਵੇ, ਉਹ ਗੱਲ ਦਾ ਆਪਾਂ ਜ਼ਿੰਮੇਦਾਰ ਹੋਵਾਂਗੇ।
ਹਾਂਜੀ ਹਾਂ, ਫੁੱਲ ਗਰੰਟੀ ਹੈ ਨਾ ਆਪਣੀ।
ਹਾਂ, ਟੇਢੇ ਕੱਟਦੀ ਆ।
ਟੇਢਾ ਕੱਟ, ਬਿੱਲੀ ਮਟਕੀ ਅੱਖ ਹਨਾ।
ਹਾਂਜੀ, ਪਿਓਰ ਨੀਲੀ ਦੀ ਆ। ਹਾਂ, ਪਿਓਰ ਨੀਲੀ ਦੀ ਆ।
ਹਾਂ,
ਇਧਰ ਵੇਖ,
ਕਰਾਓ ਚੈੱਕ ਕਰੀ ਹੁਣ, ਟੇਢਾ ਕੱਟ ਆ ਗਿਆ ਨਾ।
ਬਰੀਡ ਵਾਲੀ ਆ, ਗਾਂ ਬਰੀਡ ਕਿਸੇ ਨੇ ਤਿਆਰ ਕਰਨੀ ਹੋਵੇ ਤੇ ਬਹੁਤ ਗਾਂ ਕਰ ਸਕਦਾ।
ਹਾਂ ਹਾਂ, ਬਰੀਡ ਬੂਡ ਦਾ। ਹਾਂ ਹਾਂਜੀ ਹਾਂਜੀ
ਹਾਂਜੀ ਜੀ। ਦੁੱਧ ਮੈਨੂੰ ਇੰਨਾ ਨਹੀਂ ਪਤਾ, ਦੋ ਕਿਲੋ ਹੋਰ ਵਾਜੂਗੀ, ਵਾਜਣੀ ਕੱਟੇ ਦਾ ਜ਼ਿਆਦਾ ਕਰਦੀ ਆ, ਤਾਜੀ ਕਰਕੇ ਹਲੇ ਕੱਟੇ ਦਾ ਜ਼ਿਆਦਾ ਕਰਦੀ ਆ।
ਹਾਂਜੀ। ਮਤਲਬ ਸੋਲਾਂ ਸਤਾਰਾਂ ਆਹ ਕੱਟਿਆ। ਹਾਂਜੀ ਹਾਂਜੀ, ਸਤਾਰਾਂ ਕਰ ਜੂ ਹਨਾ।
ਆ ਮੈਂ ਨਾ ਕਰ ਜੂ, ਨੈਟ ਕਰ ਜੂਗੀ ਤੇ ਦੂਜਾ ਸੂਗਾ,
ਹੂੰ।
ਪਹਿਲੇ ਸੂਗੇ ਪੰਦਰਾਂ ਕਿਲੋ ਚੱਲਦੀ ਰਹੀ ਯਾਰ।
ਅੱਛਾ, ਪਹਿਲਾ।
ਹਾਂ, ਪਹਿਲੇ ਸੂਏ ਪੰਦਰਾਂ ਯਾਰ ਕੀ ਸਤਾਰਾਂ ਕਿਲੋ ਦੁੱਧ ਦਊਗੀ।
ਹਾਂ, ਸਤਾਰਾਂ ਕਰ ਜੂ ਹਨਾ।
ਮੈਂ ਇਹ ਗੱਲ ਕਹਿੰਦਾ, ਬਰੀਡ ਬਰੀਡ ਤਿਆਰ ਹੋ ਸਕਦੀ ਹੈ ਇੱਥੇ।
ਬਿਲਕੁਲ ਬਿਲਕੁਲ ਹੋ ਸਕਦੀ ਹਨਾ।
ਹਾਂਜੀ ਹਾਂਜੀ।
ਪ੍ਰੋਪਰ ਮਾਰਕਿੰਗ ਦੇ ਵਿੱਚ ਹੈ, ਕੋਈ ਉਹ ਨਹੀਂ ਹੈਗਾ।
ਵੇਖ ਲਓ ਕਿਤੇ ਐ ਲੇਵੇ ਦੀ ਸਾਫ ਸੁਥਰੀ, ਇਧਰ ਵੇਖ ਲੇਵੇ ਦੀ।
ਹਾਂ, ਸਾਫ ਸੁਥਰੀ ਮੈਂ
ਹੂੰ
ਫਿਰ ਪ੍ਰੋਪਰ ਮਾਰਕਿੰਗ ਦੇ ਵਿੱਚ ਨਾ ਸਾਰੇ ਜਗ੍ਹਾ।
ਹਾਂਜੀ ਹਾਂਜੀ। ਇਧਰ ਨਾੜਾਂ ਕੱਲੀਆਂ ਕੱਲੀਆਂ ਚੱਡੇ ਦੀਆਂ ਦੀਦੀਆਂ ਹੈਂ, ਚੀਜ਼ ਆ ਇਹਦੇ ਚ ਟੀਕਾ ਦੀ ਆ ਬਹੁਤ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਆ ਕੱਟੀ ਹੁੰਦੀ ਕਿਤੇ ਹੁਣ ਤਾਂ ਵੀਹ ਹਜ਼ਾਰ ਦੀ ਸੀ।
ਹਾਂਜੀ ਹਾਂਜੀ, ਮਗਰ ਕੱਟਾ ਆ ਗਿਆ।
ਚਲ ਕੱਟਾ ਕਿਤੇ ਕੱਟਾ ਸਵਾ ਲੱਖ ਦਾ ਬਣ ਜੂਗਾ ਤੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਜੇ ਕੋਈ ਸੱਜਣ ਪਾਲ ਲੂਗਾ ਹਨਾ।
ਹਾਂਜੀ ਹਾਂਜੀ। ਕਿਤੇ ਮੈਂ ਚੀਜ਼ ਆ ਤੇ ਕਿਸੇ ਗੱਲੋਂ ਖੁਸ਼ੀ ਨਹੀਂ ਆ ਕੋਈ ਆਖੂਗਾ।
ਹਾਂਜੀ ਹਾਂਜੀ,
ਬਰੀਡ ਤੇ ਕੰਮ ਕਰ ਸਕਦਾ ਵੀਰ ਕਿਹੜਾ ਮਰਜ਼ੀ ਤੇ, ਬਰੀਡ ਤੇ ਕੰਮ ਹੋ ਸਕਦਾ ਇੱਥੇ।
ਹਾਂ, ਜਿਹੜਾ ਮਰਜ਼ੀ ਹੈ ਨਾ।
ਹੈਂ
ਬਿਲਕੁਲ ਬਿਲਕੁਲ ਵੀਰ ਜੀ, ਕੋਈ ਸ਼ੱਕ ਹੀ ਨਹੀਂ ਹੈਗਾ ਜੀ।
ਹਾਂਜੀ ਹਾਂਜੀ। ਤੇ ਮੁੱਲ ਵੀਰ ਜਾਇਜ਼ ਆ,
ਹਾਂ, ਕਰੀਏ ਫਿਰ ਮੁੱਲ ਕੀ?
ਮੁੱਲ ਜਾਇਜ਼। ਇੱਕ ਤਾਂ ਧਾਰਾ ਮਰਾ ਦਈਏ,
ਹਾਂਜੀ। ਅੱਛਾ, ਇੱਕ ਧਾਰਾ ਮਰਾਈ ਹੈ, ਚਲੋ।
ਧਾਰਾ ਮਰਾ ਦਈਏ ਸਾਂ ਤੇ ਯਾਰ ਆਨਲਾਈਨ ਡੰਗਰ ਘੱਲਣਾ ਪੈਂਦਾ।
ਬਿਲਕੁਲ ਬਿਲਕੁਲ।
ਪਿੱਛੇ ਆਪਾਂ ਮੱਝਾਂ ਨਹੀਂ ਦੋ ਪਾਈਆਂ, ਉਹ ਦੋਵੇਂ ਇਸ ਤਰ੍ਹਾਂ ਘੱਲਦੀਆਂ ਸੀ।
ਹਾਂਜੀ ਹਾਂਜੀ। ਅੱਛਾ, ਆਨਲਾਈਨ ਸੱਜਣਾ ਨੇ ਖਰੀਦ ਲਈ ਹੈ ਨਾ।
ਹਾਂਜੀ ਹਾਂਜੀ ਹਾਂਜੀ। ਇੱਕ ਬੰਦੇ ਜਲੰਧਰ ਦੇ ਸੀ
ਅੱਛਾ।
ਤੇ ਉਹਨਾਂ ਮੰਗਾ ਲਈ, ਇੱਕ ਬੰਦੇ ਇੱਧਰ ਮੋਗੇ ਦੇ ਸੀ, ਉਹਨਾਂ ਨੇ ਵੀਰਾਂ ਨੇ ਮੰਗਾ ਲਈ ਮੱਝਾਂ।
ਹਾਂਜੀ
ਆਪਾਂ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ, ਚਵਾਈ ਦਾ ਮਾੜਾ ਉਹ ਡੰਗਰ ਤੇ ਗੱਡੀ ਦਾ ਖਰਚਾ ਦੇ ਦਾਂਗੇ। ਚੱਲ ਡੰਗਰ ਕਿਲੋ ਉਧਰ ਜਾਂ ਕਿਲੋ ਉਧਰ ਦੁੱਧ ਜ਼ਿਆਦਾ ਥੋੜਾ ਚੱਲਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਕਿਲੋ ਖੰਡ ਹੋ ਜਾਂਦਾ ਨਵਾਂ ਥਾਂ ਕਰਕੇ।
ਪੈੜੇ ਨਾਲ ਕਈ ਵਾਰ ਡੰਗਰ ਪੈੜੇ ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ। ਨਵੀਂ ਜਗ੍ਹਾ ਤੇ ਜਾ ਕੇ ਥੋੜਾ ਜਿਹਾ ਓਪਰਾ ਵੀ ਮਹਿਸੂਸ ਕਰਦਾ ਡੰਗਰ।
ਹਾਂ ਹਾਂਜੀ ਹਾਂਜੀ। ਪੈੜੇ ਨਾਲ ਕਈ ਵਾਰ। ਹਾਂਜੀ ਹਾਂਜੀ। ਡਰਦੀ ਹੈ ਵੀਰ।
ਕੈਮਰੇ ਤੋਂ ਥੋੜਾ ਡਰਦੀ ਹੈ ਨਾ।
ਹਾਂਜੀ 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 ਹਾਂਜੀ। ਇਧਰ ਥਾਂ ਕਿਵੇਂ ਗੱਡੀ ਜਾਂਦੀ ਹੈ। ਮੈਂ ਨਾ ਚਵਾਈ ਕਿਤੇ ਕਿਤਨਾ ਮੱਛੀ ਮੋਟਰ ਚੱਲਦੀ ਹੁੰਦੀ।
ਪੂਰੀ ਠੰਡੀ ਸੀਲ ਹੈ।
ਹਾਂਜੀ ਹਾਂਜੀ। ਵੀਰ ਕਿਹੜਾ ਖੜੂਗਾ ਉਹ ਯਾਦ ਕਰੂਗਾ, ਫੇਰ ਆਖੂਗਾ ਫੇਰ ਕਿਉਂ ਨਾ ਕੋਈ ਝੋਟੀ ਇਹੋ ਜੀ।
ਕਿ ਮੂਸਿਆਂ ਤੋਂ ਮੱਝ ਖੜੀ ਆ ਨਾ।
ਮੈਂ ਨਾ ਕਿੱਥੇ ਕਿੱਥੇ ਘੱਲੀਆਂ ਆਪਾਂ ਨੂੰ ਸੋਭਾ ਹੀ ਆਈ ਵੀਰ, ਭਾਵੇਂ ਆਨਲਾਈਨ ਘੱਲੀਆਂ ਤੇ ਭਾਵੇਂ ਇੱਥੇ ਘੱਲੀਆਂ, ਕੋਈ ਲੈਣ ਆਇਆ ਤੇ ਕਿਸੇ ਨੇ ਇਹ ਨਹੀਂ ਆਖਿਆ ਮਾੜਾ ਡੰਗਰ।
ਹਾਂਜੀ ਹਾਂਜੀ। ਭਾਵੇਂ ਹਾਂ, ਬਿਲਕੁਲ ਬਿਲਕੁਲ ਜੀ।
ਜੋ ਅਸੀਂ ਵੀਰ ਇਹ ਦੱਸ ਦਈਏ ਦਸ ਕਿਲੋ ਮੱਝ ਥੱਲੇ ਦੁੱਧ ਦਸ ਦੱਸਾਂਗੇ ਤੇ ਚੌਦਾਂ ਹੋਊਗੇ ਤੇ ਚੌਦਾਂ ਦੱਸਾਂਗੇ ਤੇ ਪੰਦਰਾਂ ਹੋਊਗੇ।
ਹਾਂਜੀ। ਬਿਲਕੁਲ ਬਿਲਕੁਲ, ਜਿੰਨਾ ਹੋਇਆ।
ਹੁਣ ਪੰਦਰਾਂ ਕਿਲੋ ਤੇ ਚੱਲਣ ਦੀ ਆ ਹਾਜ਼ਰ।
ਹਾਂਜੀ ਹਾਂਜੀ
ਕਿਹੜਾ ਧਾਰਾਂ ਮਾ ਥੱਲੇ ਕੀ ਮਾਰਨੀਆਂ, ਕੱਪ 'ਚ ਮਾਰ ਦਿੰਨੇ ਆ ਥੱਲੇ ਕਿਉਂ ਦੁੱਧ ਡੋਲਣਾ ਕਿਹੜੀ ਗੱਲੋਂ ਆ।
ਹਾਂਜੀ। ਆ ਚੱਲ ਡੋਲਣਾ ਕਾਹਨੂੰ ਆ। ਹਾਂਜੀ ਹਾਂਜੀ।
ਇਧਰ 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 ਵੇਖਿਓ ਵੀਰੇ, ਕੱਲੇ ਕੱਲੇ ਇਧਰ
ਪੂਰੀ ਮੋਟੀ ਧਾਰ ਹੈ ਨਾ।
ਇਧਰ ਕੱਲੇ ਕੱਲੇ ਥਾਂ ਦੀ ਮਾਰ ਦਿੰਨੇ।
ਆ ਕੱਲੇ ਕੱਲੇ ਦੀ ਮਾਰਦਾ ਹਨਾ।
ਇਧਰ ਯਾਰ ਚਵਾਈ ਲੱਗੀ ਕਿਤੇ। ਇਧਰ
ਇੱਕ ਨੰਬਰ ਚ ਆਈ ਬਿਲਕੁਲ,
ਇਧਰ ਇਧਰ ਮੈਂ ਨਾ ਚਵਾਈ ਲਾ ਸ਼ੱਕ ਕੋਈ ਨਹੀਂ ਇਹਦੇ।
ਕੋਈ ਸ਼ੱਕ ਹੀ ਨਹੀਂ ਵੀਰ ਜੀ।
ਇਦਾਂ ਹੀ ਭਾਵੇਂ ਮਾਰੀ ਜਾ ਕੋਈ। ਮੈਂ ਪਹਿਲੋਂ ਆਪਾਂ ਗਾਰੰਟੀ ਚੁੱਕਦੇ ਆ, ਭੂਰ ਛੱਟਾ ਹੋਵੇ।
ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ ਨਾ ਆਪਣੀ।
ਹਾਂਜੀ ਹਾਂਜੀ, ਇੱਧਰ ਹੂੰ ਕੋਈ ਸ਼ੱਕ ਨਹੀਂ। ਇੱਧਰ
ਇੱਕ ਨੰਬਰ ਦੀ ਚਵਾਈ ਪੂਰੀ ਸੀਲ ਸਲਾਗਿਆ ਨਾਲੇ ਹਨਾ।
ਚਵਾਈ ਪੂਰੀ ਆ, ਹੁਣ ਵੇਖ ਲਓ ਥਣਾ ਜਾਂ ਹੁਣ ਆਈ ਆ।
ਹਾਂ।
ਹੂੰ ਵੀਰ ਜੀ ਮੁੱਲ ਬਹੁਤ ਜਾਇਜ਼ ਆ, ਮੁੱਲ ਕਿਹੜਾ ਮੇਲਾ ਲੁੱਟ ਲੁੱਟ ਲਿਆ ਅੱਜ।
ਅੱਛਾ।
ਹੈਂ ਇਧਰ ਵੀਰ ਪੰਦਰਾਂ ਕਿਲੋ ਹਾਜ਼ਰ ਦੁੱਧ ਆ, ਕਿਤੇ ਗਾਰੰਟੀ ਦਾ ਮੰਗਾਉਣੀ ਆ ਉਹ ਚੌਦਾਂ ਕਿਲੋ ਨਾ ਮੰਗਾ ਲੇ।
ਹਾਂ, ਨੈਟ ਪੰਦਰਾਂ ਕਿਲੋ ਹਨਾ। ਹਾਂ ਹਾਂ, ਚਲੋ ਇੱਕ ਘੱਟ ਹੀ ਦੱਸਦੇ ਆ ਨਾ ਫਿਰ ਵੀ।
ਹਾਂਜੀ, ਇੱਕ ਪੱਚੀ ਮੁੱਲ ਕਰਦੇ ਆ।
ਇੱਕ ਪੱਚੀ।
ਹਾਂਜੀ ਹਾਂਜੀ,
ਮਾਨ ਤਾਨ ਕੋਈ
ਤੇ ਪੂਰੇ ਬਾਈ ਦੀ ਦੇ ਦਈਏ, ਬਾਈ ਦੀ ਦੇ ਦਈਏ।
ਪੂਰਾ ਬਾਈ। ਠੀਕ ਹੈ ਜੀ।
ਹੈਂ ਉਹ ਚੋਂ ਕੋਈ ਨਾ ਕੋਈ ਆਪਾਂ ਮਾਣ ਕਰਾਂਗੇ, ਇਹ ਨਹੀਂ ਆ ਮਾਣ ਕਰ ਦਾਂਗੇ, ਜ਼ਿਆਦਾ ਨਹੀਂ ਹੋਣਾ ਤੇ ਛੋੜ ਛੱਪਾ ਹੀ ਹੋਣਾ।
ਉਹ ਚੋਂ ਵੀ ਮੌਕੇ ਤੇ ਨਾ ਕੋਈ ਛੋਟ ਛੱਪਾ ਹੋ ਜਾਊਗਾ ਹਨਾ। ਹਾਂਜੀ, ਛੋਟ ਛੱਪਾ ਥੋੜਾ ਬੜਾ। ਹਾਂਜੀ,
ਝੋਟੀ ਨਹੀਂ ਛੱਕ ਕੇ ਇੱਕ ਬਾਈ ਦੀ ਆਪਾਂ ਦੇ ਦਾਂਗੇ।
ਬਿਲਕੁਲ ਕੋਈ ਸ਼ੱਕ ਨਹੀਂ ਹੈਗਾ।
ਹੈਂ ਪੰਦਰਾਂ ਕਿਲੋ ਦੁੱਧ, ਕੋਈ ਰਾਤ ਚੋ ਕੇ ਦੋ ਡੰਗ ਚੋ ਕੇ ਲੈ ਜੇ, ਭਾਵੇਂ ਤਸੱਲੀ ਕਰਕੇ ਲੈ ਜੇ।
ਬਿਲਕੁਲ ਬਿਲਕੁਲ। ਹਾਂਜੀ, ਆਪ ਦੀ ਪੂਰੀ ਤਸੱਲੀ ਕਰਕੇ ਹਨਾ ਹਜੇ ਤੱਕ।
ਮੈਂ ਨਾ ਖੁੱਲੀਆਂ ਛੁੱਟੀਆਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੀਕ
ਕਈ ਡੰਗਰ ਸਾਈ ਤੋਂ ਬਗੈਰ ਚੋਂਦੇ ਨਹੀਂ, ਆਪਾਂ ਪਹਿਲੋਂ ਡੰਗ ਸਾਈ ਤੋਂ ਬਗੈਰ ਜਾਵਾਂਗੇ, ਦੂਜਾ ਡੰਗ ਚੋਣੀ ਤੇ ਸਾਈ ਦਵੇ।
ਠੀਕ ਹੈ ਜੀ।
ਹਾਂਜੀ ਹਾਂਜੀ
ਚੱਲੀਏ ਅਗਲੇ ਪਸ਼ੂ ਤੇ।
ਹਾਂਜੀ। ਆਹ ਵੈੜ ਵੀਰਾ, ਵੈੜ ਆ ਐ ਟਾਈਮ ਤੇ ਸੋਲਾਂ ਕਿਲੋ ਬੋਲਾ।
ਵੈੜ ਆ ਗਈ ਹਨਾ। ਹਾਂਜੀ, ਸੋਲਾਂ ਕਿਲੋ ਬੌਲਾ ਪਰਸੋਂ ਹਨਾ।
ਹਾਂ, ਪਰਸੋਂ ਦੀ ਸੂਈ ਆ, ਪਰਸੋਂ ਸੂਈ ਆ, ਦੁੱਧ ਵੀਹ ਕਿਲੋ ਦਊਗੀ।
ਵੀਹ ਕਿਲੋ ਹਨਾ।
ਹਾਂ ਇਧਰ ਵੈੜ ਵੀਰੇ ਵੱਡੇ ਕੱਦ ਦੀ ਆ
ਬਿਲਕੁਲ ਬਿਲਕੁਲ, ਪੂਰੇ ਵੱਡੇ ਕੱਦ ਹਨਾ।
ਤੇ ਵੱਛੀ ਦਿੱਤੀ ਆ, ਆ ਵੱਛੀ ਦਿੱਤੀ ਆ ਵੀਰ।
ਜੈਡ ਬਲੈਕ ਆ ਗਈ ਪੂਰੀ।
ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਹਲੇ ਖੱਟਾ ਬੋਲਾ ਹਲੇ।
ਅੱਛਾ, ਖੱਟਾ ਬੋਲਾ,
ਹਾਂ ਵੀਰ ਕਿੱਥੇ ਖਿਲਾਰਦੀ ਹੈ, ਖਲੋ ਜਾਂਦੀ ਠੰਡੀ ਆ।
ਪੂਰੀ ਠੰਡੀ ਸੀਲ ਹਨਾ।
ਹਾਂ ਇਹ ਗਾਂ ਸਮਾਂ ਹੁਣ ਕਿਸ ਤਰ੍ਹਾਂ ਆਉਂਦਿਆ ਠੰਡ ਦਾ, ਗਾਂ ਦੁੱਧ ਭਰੀ ਜਾਊ ਵੀਹ ਬਾਈ ਕਿਲੋ ਕਰ ਜੂ ਕਰ ਜੂ ਵੀਹ ਬਾਈ ਕਿਲੋ ਕੀ ਜਾਂਦਾ ਨੂੰ।
ਹਾਂਜੀ ਹਾਂਜੀ, ਦੁੱਧ ਦੀਆਂ ਵੀ ਲਹਿਰਾਂ ਬਹਿਰਾਂ ਕਰ ਦੂਗੀ ਹਨਾ। ਹੂੰ, ਪੂਰਾ ਥਣ ਭਾਂਡਾ ਵੀ ਪੂਰਾ।
ਹਾਂ ਕੋਈ ਸ਼ੱਕ ਨਹੀਂ ਆ। ਤੇ ਇਧਰ ਕੀ ਹੋਣਾ, ਫਲ ਛੱਡ ਦੇਣਾ ਵੀਰਾ, ਫਲ ਦਾ ਜ਼ਿਆਦਾ ਕਰਦੀ ਮਾੜਾ ਜਿਹਾ ਪੱਤਾ ਨਾ ਮਾਰ ਕੇ ਫਗਾਉਣੀ ਆ।
ਹਾਂਜੀ ਹਾਂਜੀ, ਚਵਾਈ ਕਰਕੇ ਵਿਖਾਈ ਇੱਕ ਵਾਰੀ ਹਨਾ। ਆ ਧਾਰਾ ਧੁਰਾ
ਮੁੱਲ ਇਹਦਾ ਵੀ ਜਾਇਜ਼ ਆ, ਇਹ ਨਹੀਂ ਸੌ ਲੱਖ ਹੀ ਕਰ ਲੈਣਾ।
ਉੱਡਦੀਆਂ ਵਾਲਾ ਹੀ ਕਰਨਾ ਮੁੱਲ।
ਉੜਦੀਆਂ ਵਾਲਾ ਇਹਦਾ ਇਧਰ ਆ। ਹੂੰ ਉੜਦੀਆਂ ਵਾਲਾ ਹੀ। ਹੂੰ ਕਿਹੜਾ ਜਾਇਜ਼ ਹੋਊਗਾ।
ਬਿਲਕੁਲ ਬਿਲਕੁਲ।
ਇਹ ਥਣ ਕਿੱਡਾ ਵਧੀਆ ਕੱਢਿਆ, ਨਾੜਾਂ ਕੱਲੀਆਂ ਕੱਲੀਆਂ ਥਣ ਦੀਆਂ ਦੇ ਦੀਆਂ ਜੱਡੇ ਦੀਆਂ।
ਪੂਰਾ ਪੂਰਾ। ਹਾਂਜੀ ਹਾਂਜੀ। ਪੂਰੀਆਂ ਪੂਰੀਆਂ ਹਾਂਜੀ।
ਹੈਂ,
ਕਰੋ ਫੇਸ ਕੁਆਲਿਟੀ ਚੈੱਕ ਹੈ।
ਇੱਧਰ ਵੇਖ ਵੀਰ, ਇੱਧਰ ਵੇਖ, ਇੱਧਰ ਮੈਂ ਨਾ ਚਵਾਈ ਲੱਗੀ ਨਹੀਂ ਵੀਰ, ਕੋਈ ਆਨਲਾਈਨ ਮੰਗਾਊ ਆਪਾਂ ਘੱਲਾਂਗੇ, ਪਰ ਭਾਅ ਨਾ।
ਪੂਰੀ ਪੂਰੀ ਪਰਫੈਕਟ ਹੈ ਕੋਈ। ਹਾਂ ਹਾਂਜੀ ਹਾਂਜੀ।
ਇੱਧਰ ਵੇਖ ਵੀਰ,
ਕਰੋ ਚੈੱਕ ਹੈ।
ਹਾਂ, ਇਹ ਕੱਲੇ ਕੱਲੇ ਥਣ ਨਹੀਂ ਮਾਰਦੇ ਨੇ।
ਕੱਲੇ ਕੱਲੇ ਹਾਂਜੀ।
ਇੱਧਰ ਮੈਂ ਨਾ ਚਵਾਈ ਕਿਤੇ ਵੀਰ ਇੱਕ ਨੰਬਰ
ਪੂਰੀ ਇੱਕ ਨੰਬਰ। ਸੀਲ ਸਲੱਗ ਵੀ ਫਿਰ ਪੂਰੀ ਹੈ ਨਾ।
ਵੇਲਾ, ਕੋਈ ਵੰਗਾ ਨਹੀਂ ਪਾਇਆ ਇਸ ਤਰ੍ਹਾਂ ਹੀ।
ਕੋਈ ਕੋਈ ਗੱਲਬਾਤ ਨਹੀਂ, ਕੋਈ ਮਹਿਸੂਸ ਨਹੀਂ ਕਰਦੀ ਕਰਮਾਂ ਵਾਲੀ, ਮਾਸਾ ਜਿੰਨਾ ਮਹਿਸੂਸ ਨਹੀਂ ਕਰਦੀ ਹੈ ਨਾ।
ਹਾਂ, ਮੈਂ ਨਾ ਥਣ ਭਾਂਡੇ ਲੋ ਛਾ ਕੇ ਇੱਧਰ ਇੱਧਰ ਆ ਕਿਤੇ।
ਕੋਈ ਸ਼ੱਕ ਹੀ ਨਹੀਂ ਹੈਗਾ।
ਹਾਂ, ਚੀਜ਼ ਆ ਤੇ ਇੱਧਰ ਵੱਡੀ ਵਹਿੜ ਆ।
ਹਾਂਜੀ ਹਾਂਜੀ। ਪੂਰੀ ਵੱਡੇ ਕੱਦ ਦੀ ਹੈ।
ਹਾਂਜੀ ਹਾਂਜੀ। ਮੁੱਲ ਜਾਇਜ਼ ਰੱਖਣਾ, ਮੁੱਲ ਪੈਂਹਠ ਹਜ਼ਾਰ ਤੇ ਕਿਹੜੀ ਆਪਾਂ ਦੇ ਦੇਣੀ ਜੈਸ ਨੋ।
ਕਰੀਏ ਫਿਰ ਮੁੱਲ? ਅੱਛਾ। ਹਾਂਜੀ
ਇਹ ਨਹੀਂ ਆਖਣਾ ਮੁੱਲ ਸੱਤਰ ਕਰਕੇ ਪੰਜ ਘੱਟ ਗਿਆ, ਛੇ ਘੱਟ ਜਾਈਏ, ਆਪਾਂ ਬਾਹਠ ਹਜ਼ਾਰ ਦੀ ਵੈੜ ਵੱਛੀ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਹੈਂ, ਜਿਹੜੀ ਜਾਇਜ਼ ਤੇ ਵੀਹ ਕਿਲੋ ਦੁੱਧ ਦਊਗੀ ਇਹ ਨਹੀਂ, ਹੋਰ ਚੌਂ ਪੰਜਾਂ ਦਿਨਾਂ ਨੂੰ ਵੀਹ ਕਿਲੋ ਕਰ ਜੂਗੀ ਨੈਟ। ਭਾਵੇਂ ਹੁਣ ਪੰਦਰਾਂ ਕਿਲੋ ਸੋਲਾਂ ਦੇ ਬੌਲੇ ਤੇ ਚੱਲਣ ਦੀ ਆ, ਪੰਦਰਾਂ ਸੋਲਾਂ ਕਿਲੋ ਬੌਲੇ ਤੇ ਹਾਜ਼ਰ ਆ।
ਬਿਲਕੁਲ ਬਿਲਕੁਲ ਕਰ ਜਾਣਾ ਹੈ। ਹਾਂਜੀ ਹਾਂਜੀ। ਹਾਜ਼ਰ ਹੂੰ।
ਤੇ ਚਵਾਈ ਦੀ ਆਪਾਂ ਚੱਲ ਕਰਾਤੀ ਆ। ਤੇ ਜੀ ਆਇਆਂ ਨੂੰ। ਆਪਣਾ ਐਡਰੈਸ ਤਰਨਤਾਰਨ ਜ਼ਿਲ੍ਹਾ, ਪਿੰਡ ਮੂਸਾ, ਝਬਾਲ ਆਪਾਂ ਨੂੰ ਸੱਤ ਅੱਠ ਕਿਲੋਮੀਟਰ, ਭਿੱਖੀਵਿੰਡ ਸੱਤ ਅੱਠ ਕਿਲੋਮੀਟਰ।
ਤੇ ਮੋਬਾਇਲ ਨੰਬਰ ਵੀ ਦੱਸ ਦਿਓ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਦੂਰੀ ਰੇਟ ਰਿਪੀਟ ਕਰ ਇੱਕ ਵਾਰੀ ਫੇਰ ਦੱਸ ਦਿਓ।
ਹਾਂ, ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਹੈ ਜੀ। ਤਾਂ ਹਾਂਜੀ
ਜੀ ਆਇਆਂ ਨੂੰ ਵੀਰ ਕਢਾਵੇ, ਇਸ ਤਰ੍ਹਾਂ ਮੰਗਾਉਣਾ ਚਾਹੁੰਦਾ ਤਾਂ ਆਪਣੀ ਗਾਰੰਟੀ ਹੋਊਗੀ।
ਹਾਂ, ਬਿਲਕੁਲ ਔਨਲਾਈਨ ਵੀ ਮੰਗਵਾ ਸਕਦਾ। ਕੰਟੈਕਟ ਨੰਬਰ ਆਪਾਂ ਸਕਰੀਨ 'ਤੇ ਦੇ ਦੇਣਾ ਤੁਹਾਡਾ।
ਹਾਂਜੀ ਹਾਂਜੀ, ਕੋਈ ਕੋਈ ਗੱਲ ਨਹੀਂ। ਮੁੱਲ ਬਹੁਤ ਜਾਇਜ਼ ਰੱਖਿਆ ਆਪਾਂ ਡੰਗਰਾਂ ਦੋਵਾਂ ਦੇ। ਉਸ ਵੇਲੇ ਝੋਟੀ ਥੱਲੇ ਪੰਦਰਾਂ ਕਿਲੋ ਆ ਹਾਜ਼ਰ ਦੁੱਧ ਹੋਊਗਾ।
ਹਾਂਜੀ ਹਾਂਜੀ। ਹਾਂਜੀ।
ਦੁੱਧ ਕਿੱਲੇ ਬੋਲਾ ਕਿੱਲੇ ਲਿਆ ਛੇ ਦਿਨ, ਅੱਜ ਸੱਤ ਦਿਨ ਸੂਈ ਨੂੰ ਹੋਏ।
ਆ ਛੇ ਸੱਤ ਦਿਨ ਤਾਂ ਸੂਈ ਨੂੰ ਹੋ ਗਏ ਹਨਾ।
ਅਸਲ ਮੱਝ ਪੰਦਰਾਂ ਦਿਨ ਦੁੱਧ ਲਿਆਉਂਦੀ ਆ।
ਆ ਪੰਦਰਾਂ ਦਿਨ ਹਾਂ।
ਹੈਂ, ਤੇ ਗਾਂ ਆਂਦੀ ਛੇ ਸੱਤੀ ਦਿਨੀ, ਗਾਂ ਨੂੰ ਅੱਜ ਪਰਸੋਂ ਸੂਈ ਹਲੇ।
ਬਿਲਕੁਲ। ਹਾਂਜੀ ਹਾਂਜੀ।
ਹੂੰ ਐ ਫਾੜੀ ਵਾਲਾ ਚੱਡਾ ਲੱਗਾ, ਕੋਈ ਸ਼ੱਕ ਨਹੀਂ ਚੱਡੇ 'ਚ ਤਾਂ।
ਆਹ ਤੇ ਇਹਨੇ ਵੀ ਅਜੇ ਦੁੱਧ ਬਥੇਰਾ ਕਰ ਜਾਣਾ। ਹਾਂ। ਹਾਂਜੀ ਹਾਂਜੀ।
ਜੀ ਆਇਆਂ ਨੂੰ ਕਿਹੜਾ ਆਉਣਾ ਚਾਹੁੰਦਾ ਵੀਰ।
ਠੀਕ ਹੈ। ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।